ਦੁੱਗਰੀ ਇਲਾਕੇ ਦੇ ਵਿੱਚ ਬੜੀ ਬੇਰਹਿਮੀ ਦੇ ਨਾਲ ਜਿਹੜਾ ਸਪਾ ਸੈਂਟਰ ਦੇ ਉੱਪਰ ਕੰਮ ਕਰਨ ਵਾਲੀ ਜਿਹੜੀ ਲੜਕੀ ਦਾ ਉਹ ਮਰਡਰ ਹੋ ਜਾਂਦਾ। ਸੋ ਬਿਲਕੁਲ ਇਲਾਕੇ ਦੇ ਵਿੱਚ ਕਿਤੇ ਨਾ ਕਿਤੇ ਜਿਹੜਾ ਦਹਿਸ਼ਤ ਦਾ ਮਾਹੌਲ ਹੈ। ਸੋ ਐਸਐਚਓ ਸਾਹਿਬ ਸਾਡੇ ਨਾਲ ਜਿਹੜੀ ਗੱਲਬਾਤ ਉਹ ਕਰ ਰਹੇ ਨੇ। ਐਸਐਚਓ ਸਾਹਿਬ, ਜਿਹੜਾ ਮਰਡਰ ਹੋਇਆ, ਕੀ ਕਾਰਨ ਰਹੇ ਤੇ ਕੀ ਮਾਮਲਾ, ਕੀ ਤੁਹਾਡੇ ਕੋਲ ਜਾਣਕਾਰੀ ਹੈ ਜੀ?
ਪੜਤਾਲ ਕਰ ਰਹੇ ਹਾਂ ਜੀ, ਇਨਵੈਸਟੀਗੇਟ ਕਰ ਰਹੇ ਮੈਟਰ। ਜੇ ਜੋ ਜੋ ਇਨਵੈਸਟੀਗੇਸ਼ਨ ਸਾਹਮਣੇ ਹੋਊਗੀ, ਅਸੀਂ ਤੁਹਾਡੇ ਧਿਆਨ 'ਚ ਜ਼ਰੂਰ ਲਿਆਵਾਂਗੇ ਜੀ।
ਤੇ ਸਰ, ਲੜਕੀ ਇੱਥੇ ਕੰਮ ਕਰਦੀ ਸੀ? ਕਿੰਨੇ ਸਮੇਂ ਤੋਂ ਕੰਮ ਕਰਦੀ ਸੀ?
ਲੜਕੇ ਲੜਕੀ ਇੱਥੇ ਕੰਮ ਕਰਦੀ, ਇੱਕ ਸਾਲ ਤੋਂ ਕੰਮ ਕਰਦੀ ਸੀ।
ਅੱਛਾ ਜੀ, ਤੇ ਸਰ ਜਿਹੜਾ ਲੜਕੇ ਨੇ ਮਰਡਰ ਕੀਤਾ, ਰਿਲੇਸ਼ਨ ਕੀ ਜੀ ਉਸ ਨਾਲ?
ਉਹ ਜਾਣਕਾਰ ਦੱਸ ਰਿਹਾ ਜੀ, ਬਾਕੀ ਅਸੀਂ ਪਾਰਟ ਆਫ ਇਨਵੈਸਟੀਗੇਸ਼ਨ ਹੈ ਜੀ।
ਤੇ ਸਰ, ਕਿੰਨੇ ਕੁ ਵਜੇ ਦਾ ਸਮਾਂ ਹੈ ਜੀ?
ਇਹ 3:30 ਵਜੇ ਦਾ ਸਮਾਂ ਜੀ।
ਤੇ ਸਰ, ਮੁੰਡਾ ਮੌਕੇ ਤੇ ਪਕੜ ਲਿਆ ਜੀ?
ਕਾਬੂ ਕਰ ਲਿਆ ਮੁੰਡਾ।
ਸੋ ਬਿਲਕੁਲ ਜੇ ਗੱਲ ਕਰੀਏ ਤਾਂ ਐਸਐਚਓ ਸਾਹਿਬ ਨਾਲ ਗੱਲਬਾਤ ਕੀਤੀ ਤੇ ਇਹਨਾਂ ਦਾ ਐਸਐਚਓ ਸਾਹਿਬ ਦਾ ਇਹੀ ਕਹਿਣਾ ਕਿ ਜਿਹੜਾ ਲੜਕਾ ਹੈ ਮੌਕੇ ਤੇ ਪਕੜ ਲਿਆ। ਸਰ, ਕੀ ਨਾਮ ਹੈ ਤੁਹਾਡਾ?
ਹਰਚਰਨ ਸਿੰਘ ਲਵਲੀ।
ਅੱਛਾ, ਕੀ ਗੱਲਬਾਤ
ਮੈਂ ਬਿਜਲੀ ਦਾ ਕੰਮ ਕਰਦਾ ਇੱਥੇ ਦੁੱਗਰੀ ਪਿੰਡ ਵਿੱਚ। ਇਹ ਮਲੇਰਕੋਟਲੇ ਰਹਿੰਦਾ ਸੀ ਮੁੰਡਾ ਜੀ, ਉਹਦੀ ਵਾਈਫ ਇੱਥੇ ਜੋਬ ਕਰਦੀ ਸੀਗੀ।
ਫੇਰ ਯਾਰ ਉਹੀ ਗੱਲਾਂ।
ਥੱਲੇ ਕਰ ਲੈਣਾ ਯਾਰ, ਤੂੰ ਕਰ ਲੈਣਾ।
ਇਹਨਾਂ ਇੱਕ ਸਾਲ ਤੋਂ ਅਣਬਣ ਚੱਲ ਰਹੀ ਸੀਗੀ ਜੀ।
ਜੀ।
ਇਹਨੇ ਕੋਲ ਪਤਾ ਲੱਗਿਆ ਵੀ ਇੱਥੇ ਜੋਬ ਕਰਦੀ, ਉਹਨੇ ਆ ਕੇ ਖੰਜਰ ਲਿਆ ਕੇ ਬਾਹਰ ਗਿੱਚੀ ਤੇ ਧਰ ਕੇ ਘੁਮਾਤਾ।
ਕੁੜੀ ਇੱਥੇ ਕੰਮ ਕਰਦੀ ਸੀ?
ਕੁੜੀ ਇੱਥੇ ਕੰਮ, ਕੁੜੀ ਨੂੰ ਲੈ ਗਏ।
ਨਹੀਂ, ਮੁੰਡਾ
ਪਤੀ ਸੀ ਜਾਂ ਪ੍ਰੇਮੀ ਸੀ?
ਪਤੀ, ਪਤੀ।
ਬੰਦੀ ਸੀਗਾ।
ਪਤੀ ਸੀ। ਕਿੰਨੀ ਦੇਰ ਹੋ ਗਈ ਵਿਆਹ ਹੋਏ ਨੂੰ?
ਕਾਰਨ ਕੀ
ਸਾਲ ਤੋਂ ਅਣਬਣ ਚੱਲ ਰਹੀ ਸੀ, ਵਿਆਹ ਦਾ ਪਤਾ ਨਹੀਂ ਜੀ।
ਅੱਛਾ,
ਤੇ ਕਾਰਨ ਕੀ ਰਿਹਾ ਜੀ ਮਰਨ ਦਾ, ਪਤਾ ਲੱਗਾ?
ਕਾਰਨ ਦਾ ਨਹੀਂ ਪਤਾ ਲੱਗਿਆ ਜੀ।
ਉਮਰ ਕਿੰਨੀ ਕੁੜੀ ਦੀ ਜਿਹਨੂੰ ਮਾਰਿਆ ਗਿਆ?
ਉਮਰ 30, 32, 32 ਸਾਲ ਦੀ ਹੋਣੀ।
30 32 ਸਾਲਾਂ ਉਮਰ ਹੈ। ਤੇ ਸਰ, ਪਤਾ ਲੱਗਾ ਕਿੰਨਾ ਕਾਰਨਾਂ ਨੂੰ ਕਰਕੇ ਇਹਨੂੰ ਮਾਰਿਆ ਗਿਆ?
ਨਹੀਂ, ਅਣਬਣ ਚੱਲ ਰਹੀ ਸੀ। ਇਹ ਮਲੇਰਕੋਟਲੇ ਰਹਿੰਦਾ ਸੀਗਾ, ਉਹਨੂੰ ਪਤਾ ਲੱਗਿਆ ਇੱਥੇ ਜੋਬ ਕਰ ਰਹੀ ਹੈ, ਉਹਨੇ ਆ ਕੇ ਬਾਹਰ ਕੱਢ ਕੇ ਉਹਨੂੰ ਖੰਜਰ ਮਾਰ ਕੇ।
ਮਾਰਿਆ ਕੀ ਚੀਜ਼ ਹੈ? ਹਥਿਆਰ?
ਖੰਜਰ, ਖੰਜਰ ਆ ਗਿੱਚੀ ਦੇ ਮਾਰ ਕੇ।
ਖੰਜਰ ਮਾਰਿਆ ਗਿਆ। ਮੌਕੇ ਤੇ ਮੌਤ ਹੋ ਗਈ, ਹਸਪਤਾਲ ਲੱਗ ਜਾਏ?
ਨਹੀਂ, ਹਸਪਤਾਲ ਲੈ ਗਏ ਸੀ, ਇਹ ਰਸਤੇ ਉੱਥੇ ਜਾ ਕੇ ਮੌਤ ਹੋਈ ਹਸਪਤਾਲ 'ਚ।
ਡੈਥ ਹੋਈ ਕੁੜੀ ਦੀ?
ਹਾਂਜੀ, ਮੁੰਡਾ ਨੇ ਫੜ ਲਿਆ ਜੀ।
ਕਿੰਨੀ ਕੁ ਉਮਰ ਲੜਕੀ ਦੀ?
ਕੁੜੀ ਦਾ ਨਾਮ ਪਤਾ ਕੀ ਆ?
ਇੱਕ ਮਿੰਟ, ਲੜਕੀ ਦੀ ਉਮਰ ਕਿੰਨੀ ਜੀ?
ਨਹੀਂ। ਨਹੀਂ, ਉਮਰ 28 30 ਸਾਲ ਦੀ ਹੋਣੀ।
ਤੇ ਸਰ, ਨਾਮ ਪਤਾ ਕੀ ਆ ਉਹਦਾ ਕੁੜੀ ਦਾ?
ਨਹੀਂ ਜੀ। 3, 3:30 ਵਜੇ ਦਾ ਆਇਆ।
ਤੁਸੀਂ ਮੌਕੇ ਤੇ ਸੀਗੇ ਤੁਸੀਂ?
ਬਸ 5 ਮਿੰਟ ਦਾ ਫਰਕ ਪਿਆ ਜੀ, ਮੈਂ ਆ ਕੇ ਪਹੁੰਚ ਗਿਆ ਸੀਗਾ ਜੀ।
ਪੁਲਿਸ ਨੇ ਫੜ ਲਿਆ ਜੀ ਮੁੰਡਾ?
ਹਾਂਜੀ, ਫੜ ਲਿਆ ਜੀ।
ਸੋ ਤਸਵੀਰ ਹੈ ਸਭ ਤੋਂ ਪਹਿਲਾਂ ਤੁਹਾਨੂੰ ਦਿਖਾ ਦਿੰਦੇ, ਜੇ ਗੱਲ ਕਰੀਏ ਇਹ ਉਹੀ ਸਪਾ ਸੈਂਟਰ ਹੈ ਜਿਸ ਸਪਾ ਸੈਂਟਰ ਦੇ ਵਿੱਚ ਜਿਹੜੀ ਲੜਕੀ ਹੈ ਉਹ ਕੰਮ ਕਰਦੀ ਸੀ। ਸੇ ਬਿਲਕੁਲ ਤੁਹਾਨੂੰ ਦੱਸ ਦਈਏ, ਜਦੋਂ ਲੜਕੀ ਕੰਮ ਕਰ ਰਹੀ ਹੁੰਦੀ ਹੈ ਸਪਾ ਸੈਂਟਰ ਦੇ ਵਿੱਚ ਤਾਂ ਬਿਲਕੁਲ ਉਸ ਨੂੰ ਖਿੱਚ ਕੇ ਧਰੂ ਕੇ ਬਾਹਰ ਲਿਆ ਕੇ ਘੜੀਸਿਆ ਜਾਂਦਾ ਤੇ ਚਾਕੂ ਮਾਰ ਕੇ ਗਲੇ ਦੇ ਉੱਪਰ ਜਿਹੜਾ ਚਾਕੂ ਦੇ ਨਾਲ ਜਿਹੜਾ ਗਲਾ ਹੈ ਉਹ ਰੋਂਦ ਦਿੱਤਾ ਜਾਂਦਾ। ਸੋ ਬਿਲਕੁਲ ਲੜਕੀ ਬੇਰਹਿਮੀ ਦੇ ਨਾਲ ਦਰਦ ਦੇ ਵਿੱਚ ਚਿੱਲਾਂਦੀ ਹੈ, ਚੀਕਾਂ ਮਾਰਦੀ ਕਿ ਮੈਨੂੰ ਬਚਾ ਲਓ, ਪਰ ਕੋਈ ਵੀ ਜਿਹੜਾ ਬਚਾਉਣ ਦੇ ਲਈ ਨਹੀਂ ਆਉਂਦਾ। ਸੋ ਬਿਲਕੁਲ ਤਸਵੀਰ ਹੈ ਤੁਸੀਂ ਦੇਖ ਸਕਦੇ ਹੋ ਇਸ ਰੋਡ ਦੇ ਉੱਪਰ ਜਿਹੜੀ ਸਾਰੀ ਰੋਡ ਹੈ ਖੂਨ ਦੇ ਨਾਲ ਜਿਹੜੀ ਲੱਥਪੱਥ ਹੈ ਉਹ ਹੋਈ ਪਈ। ਸੋ ਬਿਲਕੁਲ ਤਸਵੀਰਾਂ ਨੇ ਤੁਸੀਂ ਦੇਖ ਸਕਦੇ ਹੋ। ਜੇ ਗੱਲ ਕਰੀਏ ਇਲਾਕੇ ਦੇ ਵਿੱਚ ਵੀ ਕਿਤੇ ਨਾ ਕਿਤੇ ਜਿਹੜਾ ਦਹਿਸ਼ਤ ਦਾ ਮਾਹੌਲ ਹੈ ਤੇ ਦੂਸਰੇ ਪਾਸੇ ਸੋ ਤਸਵੀਰ ਤੁਸੀਂ ਦੇਖ ਸਕਦੇ ਹੋ, ਜਿਹੜਾ ਲੜਕਾ ਹੈ ਕਿਹਾ ਜਾ ਰਿਹਾ ਜਿਹੜੀ ਪਛਾਣ ਦੀ ਕੋਸ਼ਿਸ਼ ਕਰ ਰਿਹਾ ਸੀ ਤੇ ਹੱਥ ਦੇ ਉੱਤੇ ਜਿਹੜੀ ਪੱਟੀ ਹੈ ਉਹ ਵੀ ਕੀਤੀ। ਸੋ ਬਿਲਕੁਲ ਜਿਹੜਾ ਜਿਸ ਦੇ ਵੱਲੋਂ ਜਿਹੜਾ ਮਰਡਰ ਹੈ ਉਹ ਕੀਤਾ ਗਿਆ, ਉਸ ਨੂੰ ਜਿਹੜਾ ਮੌਕੇ ਤੇ ਜਿਹੜਾ ਕਾਬੂ ਹੈ ਕਰ ਲਿੱਤਾ ਗਿਆ। ਸੋ ਬਿਲਕੁਲ ਜਿਹੜੀ ਤਸਵੀਰਾਂ ਨੇ ਤੁਸੀਂ ਦੇਖ ਸਕਦੇ ਹੋ। ਜੇ ਗੱਲ ਕਰੀਏ ਤਾਂ ਇਲਾਕੇ ਦੇ ਵਿੱਚ ਜਿਹੜਾ ਕਾਫੀ ਦਹਿਸ਼ਤ ਦਾ ਮਾਹੌਲ ਹੈ। ਸੋ ਦੂਸਰੇ ਪਾਸੇ ਜਿਹੜਾ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਜਿਹੜਾ ਦੋਸ਼ੀ ਹੈ ਕਾਬੂ ਕਰ ਲਿੱਤਾ ਜਾਂਦਾ। ਜਦੋਂ ਲੋਕੀ ਜਿਹੜੀ ਲੜਕੀ ਹੈ ਚਲਾਉਂਦੀ ਹੈ ਦਰਦ ਦੇ ਨਾਲ, ਜਦੋਂ ਉਸ ਤੇ ਚਾਕੂ ਵੱਜਦਾ ਤਾਂ ਸਪਾ ਸੈਂਟਰ ਦੇ ਵਿੱਚ ਜਿਹੜੇ ਬਾਹਰ ਦੇ ਜਿਹੜੇ ਲੋਕ ਹੈ ਉਹ ਲੰਘਦੇ ਹੁੰਦੇ ਤਾਂ ਉਹ ਉਹਨਾਂ ਦੀ ਮਦਦ ਦੇ ਨਾਲ ਜਿਹੜਾ ਉਸ ਦੋਸ਼ੀ ਨੂੰ ਹੈ ਜਿਹੜਾ ਜਿਸ ਦੇ ਵੱਲੋਂ ਮਰਡਰ ਕੀਤਾ ਨਾ, ਉਸ ਨੂੰ ਪਕੜ ਲਿੱਤਾ ਜਾਂਦਾ। ਸੋ ਬਿਲਕੁਲ ਪ੍ਰਾਥਮਿਕਤਾ ਸਹਾਇਤਾ ਦਿੰਦੇ ਹੋਏ ਉਸ ਲੜਕੀ ਨੂੰ ਹਸਪਤਾਲ ਦੇ ਵਿੱਚ ਪਹੁੰਚਾਇਆ ਜਾਂਦਾ, ਪਰ ਉਸ ਲੜਕੀ ਦੀ ਰਸਤੇ ਦੇ ਵਿੱਚ ਜਿਹੜੀ ਮੌਤ ਆ ਉਹ ਹੋ ਜਾਂਦੀ। ਸੋ ਬਿਲਕੁਲ ਐਸਐਚਓ ਸਾਹਿਬ ਦਾ ਇਹ ਕਹਿਣਾ ਕਿ ਜਿਹੜੀਆਂ ਲਗਾਤਾਰ ਜਿਹੜੀ ਜਾਂਚ ਕੀਤੀ ਜਾ ਰਹੀ ਅਲੱਗ-ਅਲੱਗ ਐਂਗਲਾਂ ਤੋਂ, ਕੀ ਕਰ ਰਹੇ ਨੇ, ਬਿਲਕੁਲ ਆਉਣ ਵਾਲਾ ਸਮਾਂ ਦੱਸੇਗਾ। ਸੋ ਤਸਵੀਰ ਹੈ ਸਭ ਤੋਂ ਪਹਿਲਾਂ ਤੁਹਾਨੂੰ ਦਿਖਾ ਦਿੰਦੇ, ਜੇ ਗੱਲ ਕਰੀਏ ਤਾਂ ਫੋਰੈਂਸਿਕ ਟੀਮਾਂ ਵੀ ਇਸ ਜਗ੍ਹਾ ਦੇ ਉੱਪਰ ਮੌਜੂਦ ਨੇ, ਤਾਂ ਜਿਹੜੀ ਜਾਂਚ ਹੈ ਉਹ ਲਗਾਤਾਰ ਜਾਰੀ ਹੈ। ਸੋ ਬਿਲਕੁਲ ਐਸਐਚਓ ਸਾਹਿਬ ਦਾ ਇਹ ਵੀ ਕਹਿਣਾ ਕਿ ਜਿਹੜੀ ਲੜਕੇ ਤੋਂ ਜਿਹੜਾ ਮਰਡਰ ਕੀਤਾ ਗਿਆ ਤਾਂ ਉਹ ਉਹਨਾਂ ਦੇ ਜਾਣਕਾਰ ਸੀਗਾ, ਪਿੰਡ ਦੇ ਵਿੱਚ ਕਾਫੀ ਲੰਬੇ ਸਮੇਂ ਤੋਂ ਰਹਿ ਰਿਹਾ ਸੀ। ਮਾਰਨ ਦਾ ਕਾਰਨ ਕੀ, ਕਾਰਨ ਤਾਂ ਨਹੀਂ ਪਤਾ ਲੱਗ ਸਕਿਆ। ਬਿਲਕੁਲ ਜਿਹੜੀ ਜਾਂਚ ਹੈ ਉਹ ਅਲੱਗ-ਅਲੱਗ ਐਂਗਲਾਂ ਤੋਂ ਜਾਰੀ ਹੈ। ਸੋ ਜਿਹੜਾ ਦੋਸ਼ੀ ਹੈ ਉਹ ਵੀ ਪਕੜ ਲਿੱਤਾ ਗਿਆ। ਸੋ ਬਿਲਕੁਲ ਹੁਣ ਇਹ ਆਲਾ ਸਮਾਂ ਦੱਸੂਗਾ ਕਿ ਇਸ ਕੇ ਜਿਹੜੀ ਕਾਰਵਾਈ ਹੈ ਉਸ ਦੋਸ਼ੀ ਦੇ ਉੱਪਰ ਉਹ ਕੀਤੀ ਜਾਂਦੀ ਸੀ। ਫਿਲਹਾਲ ਦੀ ਘੜੀ ਜਿਹੜਾ ਉਸ ਇਲਾਕੇ ਦੇ ਵਿੱਚ ਜਿਹੜਾ ਬਿਲਕੁਲ ਤੁਹਾਨੂੰ ਦੱਸ ਦਈਏ ਜਿਹੜਾ ਦਹਿਸ਼ਤ ਦਾ ਮਾਹੌਲ ਹੈ। ਕੈਮਰਾ ਪਰਸਨ ਮੋਨੂ ਛਾਬੜਾ ਦੇ ਨਾਲ ਮੈਂ ਰਾਹੁਲ ਅਰੋੜਾ, city home, ਲੁਧਿਆਣਾ।